ਇੱਕ ਐਡੇ ਵੱਡੇ ਰੈਂਕ ਦੇ ਅਧਿਕਾਰੀ ਦੇ ਉੱਤੇ ਜੇ ਇਸ ਤਰੀਕੇ ਨਾਲ ਇੱਥੇ ਪੁਲਿਸ ਆਇਆ ਕੁੱਟਮਾਰ ਕਰਦੀ ਹੈ, ਤਾਂ ਇੱਥੇ ਆਮ ਲੋਕਾਂ ਦਾ ਕੀ ਹਾਲ ਹੋਊਗਾ ਤੇ ਆਮ ਲੋਕਾਂ ਦੀ ਕੀ ਦੁਰਦਸ਼ਾ ਹੁੰਦੀ ਹੈ। ਉਹ ਇਹ ਨੰਗਾ ਚਿੱਟਾ ਨਾਚ ਇੱਥੇ ਪੁਲਿਸ ਨੇ ਜੋ ਕਰਿਆਗਾ, ਇਹਨਾਂ ਦੇ ਚਾਰ ਇੰਸਪੈਕਟਰਾਂ ਨੇ, ਉਹ ਬਹੁਤ ਘਿਆਉਣੀ ਤੇ ਬਹੁਤ ਮਾੜੀ ਹਰਕਤ ਹੋਈ ਹੈ।
ਜੇ ਪੰਜਾਬ ਸਰਕਾਰ ਨੇ, ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀਆਂ ਨੇ ਪੁਲਿਸ ਉੱਤੇ ਕੰਟਰੋਲ ਨਾ ਕੀਤਾ, ਆਉਣ ਵਾਲਾ ਸਮਾਂ ਪੰਜਾਬ ਲਈ ਮਾੜਾ ਹੋਊਗਾ।
ਜਿਵੇਂ ਗੁੰਡਾਗਰਦੀ ਦੇ ਨਾਲ ਉਹ ਦੋ ਮੋਰਚੇ ਸੰਭੂ ਤੇ ਖਨੌਰੀ ਤੋਂ ਚੁਕਾਏ ਨੇ,
ਪੁਲਿਸ ਨੇ ਜੋ ਕੀਤਾ ਉਹ ਨਹੀਂ ਬਣਦਾ ਸੀ। ਜੇ ਉਹਨਾਂ ਵੱਲੋਂ ਕੋਈ ਗਲਤੀ ਸੀ, ਲਿਜਾ ਕੇ ਪਰਚਾ ਦਿੱਤਾ ਜਾ ਸਕਦਾ ਸੀਗਾ।
ਇਹ ਵਪਾਰੀਆਂ ਦਾ ਵਪਾਰ ਖਤਮ ਨਹੀਂ ਹੋਇਆ, ਵਪਾਰੀਆਂ ਦਾ ਵਪਾਰ ਖਤਮ ਹੋਣਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਇੱਥੇ ਐਮਾਜ਼ਨ ਕੰਪਨੀ ਕਿਸ ਤਰੀਕੇ ਨਾਲ ਹੋਮ ਡਿਲੀਵਰੀ ਲੈ ਕੇ ਆ ਰਹੀ ਹੈਗੀ, ਉਹਦਾ ਇੱਕ ਦਿਨ ਦਾ ਮੁਨਾਫਾ ਜਿਹੜਾ ਸੋਲਾਂ ਸੌ ਚੌਵੀ ਕਰੋੜ ਰੁਪਏ ਦਾ ਇੱਕ ਦਿਨ ਦਾ ਮੁਨਾਫਾ ਹੈ ਐਮਾਜ਼ਨ ਕੰਪਨੀ ਦਾ। ਇਹ ਵਪਾਰੀਆਂ ਦੇ ਕਿਸੇ ਦੇ ਪੈਰ ਨਹੀਂ ਲੱਗਣ ਦੇਣੇ ਉਹਨੇ।
ਇੱਥੇ ਕਿਸਾਨਾਂ ਦੇ ਉੱਤੇ ਵੀ ਵੱਡਾ ਹਮਲਾ, ਇੱਥੇ ਪੱਤਰਕਾਰਾਂ ਦੇ ਉੱਤੇ ਵੀ ਵੱਡਾ ਹਮਲਾ।
ਇਹ ਆ ਜਿਹੜਾ ਵੱਡਾ ਰੋਡ ਨਿਕਲਿਆ, ਹਰ ਸੋਲਾਂ ਕਿਲੋਮੀਟਰ ਪਿੱਛੇ ਮਾਲ ਬਣੇਗਾ। ਇੱਥੇ ਕਿਸੇ ਆਮ ਕੋਈ ਦੁਕਾਨ ਨਹੀਂ ਲਾ ਸਕਦਾ। ਤੁਸੀਂ ਉੱਥੇ ਜਾ ਕੇ ਫਰੂਟ ਦੀ ਰੇਹੜੀ ਲਾ ਕੇ ਕਹੋ ਵੀ ਮੈਂ ਚਾਰ ਕੇਲੇ ਵੇਚ ਕੇ ਇੱਥੇ ਟਾਈਮ ਪਾਸ ਕਰ ਲੂੰਗਾ, ਉੱਥੇ ਕੋਈ ਚਾਹ ਦੀ ਦੁਕਾਨ ਖੋਲ ਲੂੰਗਾ, ਉੱਥੇ ਕੋਈ ਢਾਬਾ ਪਾ ਲੂੰਗਾ, ਕੋਈ ਜ਼ਮੀਨ ਆ ਕਹੇ ਨਹੀਂ ਕਰ ਸਕਦੇ ਤੁਸੀਂ। ਇਹ ਭੁਲੇਖਾ, ਇਹ ਤਰੱਕੀ ਨਹੀਂ, ਇਹ ਵਿਨਾਸ਼ ਹੈ ਤਰੱਕੀ ਦੇ ਪਿੱਛੇ।
ਵੀ ਜੋ ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਕਰ ਸਕਦਾ ਉਹਦੀ ਗੱਲ ਮੰਨੀ ਜਾਊਗੀ, ਉਹ ਚਾਹੇ ਗੋਲੀ ਚਲਵਾ ਦੇ, ਚਾਹੇ ਬਾਹਰੋਂ ਗੁੰਡੇ ਬੁਲਾ ਦੇ। ਇਹਦਾ ਕੋਈ ਮਤਲਬ ਤਾਂ ਹੈਗਾ ਨਾ। ਪੁਲਿਸ ਨੂੰ ਐਡੀ ਵੱਡੀ ਖੁੱਲ੍ਹ ਦੇ ਦੇਣੀ, ਰੱਸੇ ਕੱਢ ਦੇਣੇ ਵੀ ਜੋ ਤੁਸੀਂ ਮਰਜ਼ੀ ਕਰੋ। ਉਹਦੇ ਉੱਤੇ ਇੱਥੇ ਦਾ ਬਹੁਤ ਸੂਝਵਾਨ ਐਸਐਸਪੀ ਹੈ, ਜਿਹਦਾ ਨਾਮ ਵੀ ਹੈ ਨਾਨਕ, ਉਹਨੇ ਕੰਟਰੋਲ ਕਰਨ ਦੀ ਬਜਾਏ ਉਹਨਾਂ ਨੂੰ ਬਚਾਉਣ ਵਾਸਤੇ ਆਪਦੀ ਬੁੱਕਲ ਚ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਕਰਨਲ ਬਾਠ ਦੇ ਹੱਕ ਵਿੱਚ ਜੋ ਧਰਨਾ ਲੱਗਿਆ ਵਾ ਪਟਿਆਲੇ ਡੀਸੀ ਦਫ਼ਤਰ ਸਾਹਮਣੇ, ਅੱਜ ਨੂੰ ਤਿੰਨ ਦਿਨ ਹੋ ਚੁੱਕੇ ਨੇ, ਹਲੇ ਵੀ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕੀਤਾ। ਨਾ ਤਿੰਨ ਮੰਗਾਂ ਨੇ, ਕਹਿੰਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਐਸਐਸਪੀ ਨਾਨਕ ਦੀ ਜਿਹੜੀ ਬਦਲੀ ਕੀਤੀ ਜਾਵੇ। ਜੋ ਦੁਰਘਟਨਾ ਹੁੰਦੀ ਹੈ ਢਾਬੇ ਉੱਤੇ, ਉਸ ਮਸਲੇ ਨੂੰ ਲੈ ਕੇ ਜੋ ਧਰਨਾ ਲੱਗਿਆ ਏ, ਤੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਕਿਸਾਨ ਆਗੂ ਮੌਜੂਦ ਨੇ, ਮਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਇਸ ਮਸਲੇ ਉੱਤੇ ਜੋ ਤੀਜਾ ਦਿਨ ਅੱਜ ਧਰਨੇ ਨੂੰ ਹੋ ਗਿਆ ਏ ਤੇ ਅੱਜ ਜਥੇਬੰਦੀਆਂ ਪਹੁੰਚੀਆਂ ਨੇ। ਕੀ ਕਹਿਣਾ ਚਾਹੋਗੇ ਇਸ ਮਸਲੇ ਬਾਰੇ ਜੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੁਲਿਸ ਦੇ ਜ਼ਬਰ ਦੇ ਬਰਖਲਾਫ ਜਿਹੜਾ ਕਰਨਲ ਉੱਤੇ ਬਾਠ ਤੇ ਹਮਲਾ ਕੀਤਾ ਪੁਲਿਸ ਨੇ, ਗੁੰਡਾਗਰਦੀ ਕੀਤੀ ਹੈ, ਉਹਦੇ ਬਰਖਲਾਫ ਅਸੀਂ ਅੱਜ ਇੱਥੇ ਜ਼ਿਲ੍ਹਾ ਸੰਗਰੂਰ ਵੱਲੋਂ ਵੱਡੀ ਗਿਣਤੀ ਲੈ ਕੇ ਪਹੁੰਚੇ ਹਾਂ। ਮੈਸੇਜ ਹੈ ਪੰਜਾਬ ਦੇ ਲੋਕਾਂ ਨੂੰ, ਪੁਲਿਸ ਨੂੰ ਦਿੱਤੀਆਂ ਛੋਟਾਂ, ਇਹਦਾ ਨਤੀਜਾ ਹੋਰ ਵੀ ਗਲਤ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਊਗਾ। ਜੇ ਪੰਜਾਬ ਸਰਕਾਰ ਨੇ, ਪੰਜਾਬ ਦੇ ਵੱਡੇ ਪੁਲਿਸ ਅਧਿਕਾਰੀਆਂ ਨੇ ਪੁਲਿਸ ਉੱਤੇ ਕੰਟਰੋਲ ਨਾ ਕੀਤਾ, ਆਉਣ ਵਾਲਾ ਸਮਾਂ ਪੰਜਾਬ ਲਈ ਮਾੜਾ ਹੋਊਗਾ। ਪੰਜਾਬ ਨੇ ਪਹਿਲਾਂ ਵੀ ਕਈ ਵਾਰ ਬਹੁਤ ਸਮਾਂ ਜਿਹੜਾ ਇੱਥੇ ਪੁਲਿਸ ਦੀ ਇਸ ਕਾਰਗੁਜ਼ਾਰੀ ਦੇ ਉੱਤੇ ਵੱਡੇ ਸਵਾਲ ਨੇ ਤੇ ਆਉਣ ਵਾਲੇ ਸਮੇਂ 'ਚ ਇਹ ਸਵਾਲ ਹੋਰ ਬਣਨਗੇ ਜੇ ਲੋਕ, ਇੱਥੇ ਦੀ ਸਰਕਾਰ, ਇੱਥੇ ਦੇ ਪੁਲਿਸ ਵੱਡੇ ਅਧਿਕਾਰੀ ਨਾ ਜਾਗੇ। ਸਵਾਲ ਹੈ, ਜਦੋਂ ਸਾਨੂੰ ਪਤਾ ਲੱਗ ਗਿਆ ਵਧੀਕੀ ਚਾਹੇ ਕਿਸੇ ਪਾਸਿਓਂ ਸੀਗੀ, ਜਦੋਂ ਸਾਨੂੰ ਪਤਾ ਲੱਗ ਗਿਆ ਵੀ ਇੱਕ ਵੱਡਾ ਅਫਸਰ ਹੈ, ਵੱਡਾ ਰੈਂਕ ਹੈ, ਉਹਦੇ ਲਈ ਇਹੋ ਜਿਹੀ ਇੱਜ਼ਤ ਹੋਣੀ ਸੁਭਾਵਿਕ ਹੈ, ਪਰ ਪੁਲਿਸ ਨੇ ਜੋ ਕੀਤਾ ਉਹ ਨਹੀਂ ਬਣਦਾ ਸੀ। ਜੇ ਉਹਨਾਂ ਵੱਲੋਂ ਕੋਈ ਗਲਤੀ ਸੀ, ਲਿਜਾ ਕੇ ਪਰਚਾ ਦਿੱਤਾ ਜਾ ਸਕਦਾ ਸੀਗਾ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਸੀ, ਚਾਹੇ ਕੋਈ ਆਮ ਆਦਮੀ ਹੈ, ਚਾਹੇ ਕੋਈ ਅਫਸਰ ਹੈ। ਪੁਲਿਸ ਨੂੰ ਗੁੰਡਾਗਰਦੀ ਦਾ ਅਧਿਕਾਰ ਕੋਈ ਕਾਨੂੰਨ ਤੇ ਨਾ ਲੋਕ ਤੇ ਨਾ ਸਰਕਾਰਾਂ ਦਿੰਦੀਆਂ ਨੇ, ਪਰ ਸਰਕਾਰਾਂ ਨੇ ਪੰਜਾਬ ਪੁਲਿਸ ਦੇ ਹੱਥ ਖੋਲ੍ਹੇ ਆ, ਛੋਟਾਂ ਦਿੱਤੀਆਂ, ਉਹਦਾ ਨਤੀਜਾ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ। ਪੰਜਾਬ ਦੇ ਲੋਕ ਆਉਣ ਵਾਲਾ ਸਮਾਂ ਹੋਰ ਵੀ ਦੇਖਣਗੇ। ਇੱਥੇ ਨਸ਼ੇ ਦੀ ਆੜ ਲੈ ਕੇ, ਗੈਂਗਸਟਰਾਂ ਦੀ ਆੜ ਲੈ ਕੇ ਬਹੁਤ ਉਹ ਲੋਕਾਂ ਦੀ ਜ਼ਬਾਨਬੰਦੀ ਕੀਤੀ ਜਾਊਗੀ, ਉਹ ਚਾਹੇ ਪੱਤਰਕਾਰ ਨੇ, ਚਾਹੇ ਇੱਥੇ ਲੋਕਾਂ ਦੇ ਜਥੇਬੰਦੀਆਂ ਦੇ ਆਗੂ ਆ, ਉਧਰ ਨੂੰ ਪੁਲਿਸ ਨੇ ਜਾਣਾ ਪੈਣਾ, ਉਹਦਾ ਨਤੀਜਾ ਪੰਜਾਬ ਨੂੰ ਭੁਗਤਣਾ ਪਊਗਾ। ਪਰ ਪੰਜਾਬ ਦੇ ਲੋਕ ਅੱਗੇ ਵਾਲੇ ਨਹੀਂ ਹੈਗੇ, ਪੰਜਾਬ ਦੇ ਲੋਕ ਜਾਗਦੇ ਆ। ਪੰਜਾਬ ਦੇ ਲੋਕ ਅੱਜ ਜ਼ਬਰ ਦੇ ਵਿਰੁੱਧ ਆਏ ਆ ਵੀ ਇਹ ਜ਼ਬਰ ਹੋਇਆ ਤਾਂ ਕਿਸੇ ਤੇ ਵੀ ਹੋ ਸਕਦਾ। ਅੱਜ ਕਰਨਲ ਤੇ ਹੋਇਆ, ਕੱਲ ਨੂੰ ਕਿਸੇ ਆਮ ਆਦਮੀ ਤੇ ਹੋਊਗਾ। ਪਹਿਲਾਂ ਵੀ ਬਹੁਤ ਵੱਡਾ ਜ਼ਬਰ ਪੁਲਿਸ ਦਾ ਲੋਕਾਂ ਨੇ ਆਪਦੇ ਪਿੰਡਿਆਂ ਤੇ ਹੰਢਾਇਆ ਤੇ ਝੱਲਿਆ। ਇਹਨੂੰ ਬੰਦ ਕਰਨ ਵਾਸਤੇ ਅੱਜ ਵੱਡੀ ਗਿਣਤੀ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਥੇ ਇਹਨਾਂ ਦੀ ਸਪੋਰਟ ਤੇ ਪਹੁੰਚੇ ਆ। ਇਹ ਕਦੇ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਪਰ ਇੱਥੇ ਕਿਸਾਨਾਂ ਦੇ ਉੱਤੇ ਵੀ ਵੱਡਾ ਹਮਲਾ, ਇੱਥੇ ਪੱਤਰਕਾਰਾਂ ਦੇ ਉੱਤੇ ਵੀ ਵੱਡਾ ਹਮਲਾ, ਜ਼ਬਾਨਬੰਦੀ ਕੀਤੀ ਜਾ ਰਹੀ ਹੈ। ਇੱਥੇ ਜਾਣੀ ਕਿ ਪੁਲਿਸ ਅਫਸਰ ਅਫਸਰਾਂ ਉੱਤੇ ਵੀ ਵੱਡਾ ਹਮਲਾ ਕਰਤਾ। ਇਹ ਸਿੱਧ ਹੁੰਦਾ ਵੀ ਇਹ ਪੁਲਿਸ ਨੂੰ ਦਿੱਤੀ ਖੁੱਲ੍ਹ, ਕਾਨੂੰਨਾਂ 'ਚ ਖੁੱਲ੍ਹ ਦੇ ਕੇ ਉਸ ਅਯੋਗ ਅਦਾਰਿਆਂ ਦਾ ਬਾਰ ਖੋਲ੍ਹਣ ਵਾਲੀ ਗੱਲ ਹੈ ਵੀ ਜਿਹੜੇ ਲੋਕ ਬੋਲਦੇ ਐ ਉਹਨਾਂ ਦੀ ਜ਼ਬਾਨਬੰਦੀ ਕਰਕੇ ਖਤਰਨਾਕ ਤਰੀਕੇ ਨਾਲ ਪਰਚੇ ਦੇ ਕੇ ਉਹਨਾਂ ਨੂੰ ਕੁੱਟ ਮਾਰ ਕੇ ਜੇਲ੍ਹਾਂ 'ਚ ਬੰਦ ਕਰਕੇ ਰੱਖਣ ਦੀ ਵੱਡੀ ਤਿਆਰੀ 'ਚ ਇੱਥੇ ਦੀ ਸਰਕਾਰ ਤੇ ਪੰਜਾਬ ਪੁਲਿਸ ਲੱਗੀ ਹੋਈ ਹੈ।
ਇਹ ਗੱਲਾਂ ਚੱਲ ਰਹੀਆਂ ਨੇ, ਕਹਿੰਦੇ ਪਹਿਲਾਂ ਕਿਸਾਨਾਂ ਉੱਤੇ ਹਮਲਾ, ਫਿਰ ਜਵਾਨਾਂ ਉੱਤੇ ਹਮਲਾ, ਵੀ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਹੀ ਬਦਲ ਕੇ ਰੱਖਤਾ।
ਲੋਕਾਂ ਨੂੰ ਬਹੁਤ ਵੱਡਾ ਭੁਲੇਖਾ ਹੈ, ਸਾਰੇ ਪੰਜਾਬ ਉੱਤੇ ਵੱਡਾ ਹਮਲਾ, ਭਾਰਤ ਉੱਤੇ ਵੱਡਾ ਹਮਲਾ, ਭਾਰਤ ਦੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਜਵਾਨਾਂ ਨੂੰ ਨੌਕਰੀਆਂ ਤੋਂ ਬਾਹਰ ਕੱਢਣਾ, ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕੱਢਣਾ। ਅਯੋਗ ਅਦਾਰੇ ਵੱਡੀਆਂ ਕੰਪਨੀਆਂ ਲੈ ਕੇ ਪੰਜਾਬ ਵਿੱਚ ਤੇ ਭਾਰਤ ਵਿੱਚ ਪੈਰ ਧਰ ਚੁੱਕੇ ਨੇ ਤੇ ਵੱਡਾ ਵੱਡੇ ਤਰੀਕੇ ਨਾਲ ਆ ਰਹੇ ਹੈ। ਤਾਂ ਹੀ ਇਹਨਾਂ ਨੂੰ ਕਿਉਂ ਕਾਨੂੰਨ ਬਣਾਉਣੇ ਪੈ ਗਏ? ਇਹੋ ਜਿਹੀ ਕਿਹੜੀ ਨੇਰੀ ਆਈ ਤੀ ਵੀ ਇਹੋ ਜਿਹੇ ਕਾਨੂੰਨ ਬਣਾ ਕੇ ਪੰਜਾਬ ਪੁਲਿਸ ਨੂੰ ਖੁੱਲ੍ਹ ਦੇ ਕੇ ਵੀ ਜੋ ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਕਰ ਸਕਦਾ ਉਹਦੀ ਗੱਲ ਮੰਨੀ ਜਾਊਗੀ, ਉਹ ਚਾਹੇ ਗੋਲੀ ਚਲਵਾ ਦੇ, ਚਾਹੇ ਬਾਹਰੋਂ ਗੁੰਡੇ ਬੁਲਾ ਲੇ। ਇਹਦਾ ਕੋਈ ਮਤਲਬ ਤਾਂ ਹੈਗਾ ਨਾ। ਇਹਦੇ ਛੱਟੇ ਤਾਂ ਅੱਗੇ ਪੰਜਾਬ ਦੇ ਲੋਕਾਂ ਨੂੰ ਭੁਗਤਣੇ ਪੈਣਗੇ। ਜਦੋਂ ਇਹ ਕਾਨੂੰਨ ਬਣਾਏ ਐ, ਪੁਲਿਸ ਨੂੰ ਇੰਨੀਆਂ ਖੁੱਲ੍ਹਾਂ ਦਿੱਤੀਆਂ ਨੇ, ਉਦੋਂ ਪੰਜਾਬ ਦੇ ਲੋਕ ਚੁੱਪ ਰਹੇ, ਉਹਨਾਂ ਨੇ ਬੋਲਣਾ ਸੀਗਾ। ਪਰ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਕੁਛ ਨਾ ਕੁਛ ਹੋਰ ਹੀ ਹੋਣ ਲੱਗ ਗਿਆ। ਜਾਣੀ ਕਿ ਕਾਨੂੰਨਾਂ ਦੇ ਸਹਾਰੇ ਨਾਲ ਪੁਲਿਸ ਨੂੰ ਐਡੀ ਵੱਡੀ ਖੁੱਲ੍ਹ ਦੇ ਦੇਣੀ, ਰੱਸੇ ਕੱਢ ਦੇਣੇ ਵੀ ਜੋ ਤੁਸੀਂ ਮਰਜ਼ੀ ਕਰੋ। ਉਹਦੇ ਉੱਤੇ ਇੱਥੇ ਦਾ ਬਹੁਤ ਸੂਝਵਾਨ ਐਸਐਸਪੀ ਹੈ, ਜਿਹਦਾ ਨਾਮ ਵੀ ਹੈ ਨਾਨਕ, ਉਹਨੇ ਕੰਟਰੋਲ ਕਰਨ ਦੀ ਬਜਾਏ ਉਹਨਾਂ ਨੂੰ ਬਚਾਉਣ ਵਾਸਤੇ ਆਪਦੀ ਬੁੱਕਲ ਚ ਲਿਆ। ਕਿਸਾਨਾਂ ਪ੍ਰਤੀ ਇੱਥੇ ਦਾ ਆਈਜੀ ਪਟਿਆਲਾ ਰੈਂਕ ਦਾ, ਉਹ ਜਾਣੀ ਕਿ ਇਹ ਕਹਿੰਦਾ ਵੀ ਆਓ ਫਿਰ ਅਸੀਂ ਅਸੀਂ ਕਿਹੜਾ ਰਿਟਾਇਰ ਹੋ ਗਏ, ਵੀ ਜੇ ਤੁਸੀਂ ਝੱਟ ਦੇਖਣੀ ਹੈ ਤਾਂ ਮਤਲਬ ਪੁਲਿਸ ਝੱਟ ਦੇਖਣ ਵਾਸਤੇ ਥੋੜੀ ਬਣੀ ਹੈ। ਪੁਲਿਸ ਪੰਜਾਬ ਦਾ ਮਾਹੌਲ ਠੀਕ ਕਰਨ ਵਾਸਤੇ, ਪੰਜਾਬ ਦੇ ਹਾਲਾਤਾਂ ਨੂੰ ਲੋਟ ਕਰਨ ਵਾਸਤੇ, ਪੰਜਾਬ ਦੇ ਭਵਿੱਖ ਦੀ ਰਾਖੀ ਕਰਨ ਵਾਸਤੇ ਪੰਜਾਬ ਪੁਲਿਸ ਦੀ ਲੋੜ ਹੈ। ਪੰਜਾਬ ਪੁਲਿਸ ਇਹ ਨਹੀਂ ਹੈਗੀ ਵੀ ਪੰਜਾਬ ਅਸੀਂ ਧਮਕੀ ਦਿੱਤੀ ਹੈ ਵੀ ਆਓ ਜੀ ਫਿਰ ਅਸੀਂ ਕਿਹੜਾ ਰਿਟਾਇਰ ਹੋ ਗਏ। ਇਹ ਗੱਲ ਕੁਝ ਹੋਰ ਆਵਾਜ਼ ਹੈ ਜਿਹੜੀ, ਇਸ ਆਵਾਜ਼ ਚੋਂ ਦੇਖਣ ਵਾਲੇ ਲੋਕ ਕੁਝ ਹੋਰ ਦੇਖ ਰਹੇ ਆ। ਆਉਣ ਵਾਲਾ ਸਮਾਂ ਪੰਜਾਬ ਲਈ ਠੀਕ ਨਹੀਂ। ਇੱਥੇ ਨਾ ਨਸ਼ਾ ਬੰਦ ਹੋਣਾ, ਨਾ ਇੱਥੇ ਬੇਰੁਜ਼ਗਾਰੀ ਬੰਦ ਹੋਣੀ ਹੈ। ਡੰਡੇ ਦੇ ਜ਼ੋਰ ਨਾਲ ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕੱਢਣਾ, ਨੌਜਵਾਨ ਇਹਨਾਂ ਨੇ ਦੇਸ਼ ਤੋਂ ਪਹਿਲਾਂ ਹੀ ਬਾਹਰ ਕੱਢ ਦਿੱਤਾ। ਇੱਥੇ ਬੇਚੈਨੀ ਹੈ ਜੇ ਤਾਂ ਹੀ ਨੌਜਵਾਨ ਜੰਗਲਾਂ ਵਿੱਚ ਦੀ ਲੰਘ ਕੇ ਮਰਨ ਲਈ ਮਜਬੂਰ, ਸਮੁੰਦਰਾਂ ਵਿੱਚ ਦੀ ਲੰਘ ਕੇ ਬਾਹਰਲੇ ਦੇਸ਼ਾਂ ਜਾਣ ਲਈ ਤਿਆਰ ਤਾਂ ਹੀ ਹੋਇਆ ਨਾ। ਜੇ ਇੱਥੇ ਵਾਤਾਵਰਨ ਠੀਕ ਨਹੀਂ ਰਿਹਾ, ਉਹ ਇੱਥੇ ਠੀਕ ਨਹੀਂ ਲੱਗ ਰਿਹਾ ਪੰਜਾਬ ਦੇ ਨੌਜਵਾਨਾਂ ਨੂੰ, ਤਾਂ ਹੀ ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਆ। ਕਿਸਾਨ ਸੜਕਾਂ ਤੇ ਬੈਠੇ ਆ, ਕਾਹਦੇ ਲਈ ਬੈਠੇ ਆ? ਕਿਸਾਨਾਂ ਦਾ ਕੋਟਾ ਪੂਰਾ ਨਹੀਂ ਹੁੰਦਾ, ਉਹਦੀ ਬਣਦੀ ਜਿਣਸ ਦਾ ਮੁੱਲ ਉਹਨੂੰ ਨਹੀਂ ਮਿਲਦਾ, ਪਰ ਉਹਨੂੰ ਡਾਂਗਾ ਮਾਰ ਕੇ ਧੱਕੇ ਨਾਲ ਚੱਕ ਕੇ ਬੇਰਹਿਮੀ ਨਾਲ ਠਾਲ ਦਿੱਤਾ। ਠੀਕ ਹੈ, ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ। ਪੰਜਾਬ ਦੇ ਲੋਕ ਆਉਣਗੇ, ਜਵਾਬ ਦੇਣਗੇ ਇੱਥੇ ਦੀ ਸਰਕਾਰ ਨੂੰ, ਪਰ ਮੁੜ ਹਮਲੇ ਦੇ ਵਿੱਚ ਉਹਨਾਂ ਦੀਆਂ ਖੜੀਆਂ ਟਰਾਲੀਆਂ ਨੂੰ ਨੀਤੀ ਤਹਿਤ ਚੋਰੀ ਕਰਵਾ ਦੇਣੀ, ਨੀਤੀ ਤਹਿਤ ਹਕਾ ਦੇਣੀਆਂ, ਉਹ ਸਾਰੀ ਦੇਣ ਇੱਥੇ ਦੀ ਪੁਲਿਸ ਦੀ ਹੈ। ਨਹੀਂ ਇਹ ਕਹਿੰਦੇ ਨੇ ਸਾਨੂੰ ਕੀੜੀ ਦਿੰਦੀ ਹੈ, ਜੇ ਕੀੜੀ ਦਿੰਦੀ ਹੈ ਤਾਂ ਟਰੈਲੀ ਟਰੈਕਟਰ ਦਾ ਖਾਸਾ ਵੱਡਾ ਹੈ, ਸੱਤ ਸੱਤ ਟਰਾਲੀਆਂ ਇੱਕ ਇੱਕ ਥਾਵਾਂ ਮਿਲ ਰਹੀਆਂ ਨੇ, ਕੌਣ ਲੈ ਗਿਆ ਪਾ ਕੇ? ਉਹ ਇਹਨਾਂ ਨੇ ਪਵਾਈਆਂ ਨੇ, ਉਹਦਾ ਕੱਲੇ ਕੱਲੇ ਦਾ ਹਿਸਾਬ ਦੇਣਾ ਪਊਗਾ। ਮੈਂ ਤੁਹਾਡੇ ਚੈਨਲ ਥਰੂ ਕਹਿਣਾ ਚਾਹੁੰਦਾ, ਪਰ ਉਹ ਲੋਕਾਂ ਨੇ ਆਪਦੇ ਆਪ ਨੂੰ ਦਾਗ ਲਵਾਇਆ, ਉਹ ਪਰਿਵਾਰ ਹਮੇਸ਼ਾ ਲਈ ਗਦਾਰੀ 'ਚ ਲਿਖੇ ਜਾਣਗੇ, ਉਹ ਚਾਹੇ ਕੋਈ ਨੇ, ਚਾਹੇ ਕਿਸੇ ਪਿੰਡ ਦਾ ਸਰਪੰਚ ਹੈ, ਚਾਹੇ ਕੋਈ ਸਧਾਰਨ ਆਦਮੀ ਹੈ। ਜਿਵੇਂ ਮਹਾਰਾਜਾ ਰਣਜੀਤ ਦੇ ਰਾਜ ਦੇ ਅੰਦਰ ਡੋਗਰੇ ਗਦਾਰੀ ਦੇ ਪਹਿਰੇ 'ਚ ਲਿਖੇ ਗਏ ਆ, ਪਰ ਹੈਗੇ ਨਾਲ ਸੀਗੇ, ਉਸ ਪਹਿਰੇ 'ਚ ਨਾ ਲਿਖੇ ਜਾਣ। ਉਹ ਲੋਕਾਂ ਨੂੰ ਆਪਦੇ ਆਪ ਹੀ ਜਿਹੜੇ ਸਾਰੇ ਸੰਦ ਨੇ ਹਜੇ ਗਾਇਬ ਨੇ, ਲੋਕਾਂ ਨੇ ਕੱਢੇ ਨਹੀਂ, ਪਰ ਇੱਥੇ ਮੰਗ ਰੱਖੀ ਗਈ, ਉਹਦੇ ਲਈ ਪੁਲਿਸ ਨੂੰ ਚੀਸ ਵੱਟੀ ਗਈ ਵੀ ਭਾਈ ਐ ਨਹੀਂ ਹੋ ਸਕਦਾ, ਜਾਂਚ ਦੀ ਮੰਗ ਕਾਹਤੋਂ ਕਰੀ ਹੈ? ਕਿਸੇ ਐਮਐਲਏ ਨੇ ਵੀ ਬਿਆਨ ਦਿੱਤਾ ਵੀ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਇਹ ਗੱਲ ਛੋਟੀ ਮੋਟੀ ਨਹੀਂ, ਪੰਜਾਬ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਰਤ ਕਰਨ ਵਾਲੇ ਲੋਕਾਂ ਨੂੰ ਡਾਂਗਾ ਮਾਰ ਕੇ ਸੜਕ ਤੋਂ ਹਟਾਇਆ ਗਿਆ, ਇਹ ਛੋਟੀ ਮੋਟੀ ਗੱਲ ਨਹੀਂ। ਉਹਨਾਂ ਦੇ ਸਾਧਨ ਚੋਰੀ ਕਰਵਾਏ ਗਏ ਆ ਲਵੇ ਖੜ ਕੇ, ਇਹ ਛੋਟੀ ਮੋਟੀ ਗੱਲ ਨਹੀਂ। ਉਹਨਾਂ ਦੇ ਅੱਧੇ ਸੰਦ ਪੁਲਿਸ ਕੋਲੋਂ ਮਿਲ ਰਹੇ ਆ, ਇਹ ਛੋਟੀ ਮੋਟੀ ਗੱਲ ਨਹੀਂ। ਇਹ ਪੰਜਾਬ ਲਈ ਖਤਰਨਾਕ ਗੱਲ ਹੈ, ਇਹ ਪੰਜਾਬ ਲਈ ਖਤਰਨਾਕ ਖੇਡ ਪੰਜਾਬ ਦੀ ਸਰਕਾਰ ਪੁਲਿਸ ਦੇ ਜ਼ੋਰ ਨਾਲ ਖੇਡ ਰਹੀ ਹੈ। ਇਹ ਥੋੜਾ ਚਿਰ ਖੇਡੂਗੀ, ਇੱਥੇ ਬਹੁਤ ਆਏ ਆ, ਇੱਥੇ ਬਦਨਾਮ ਹੋ ਕੇ ਚਲੇ ਗਏ, ਲੋਕਾਂ ਨੇ ਮੁੜ ਕੇ ਮੂੰਹ ਨਹੀਂ ਲਾਏ। ਅੱਜ ਬਾਦਲ ਠੇਬੇ ਖਾਂਦੇ ਫਿਰਦੇ ਨੇ, ਆ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਕੋਈ ਬੰਦਾ ਨਹੀਂ ਲੱਭ ਰਿਹਾ। ਇਹੋ ਜਿਹੀਆਂ ਹਾਲਤਾਂ ਪੈਦਾ ਹੋਣਗੀਆਂ ਆਉਣ ਵਾਲੇ ਆਉਣ ਵਾਲੇ ਸਮੇਂ 'ਚ। ਪ੍ਰਧਾਨ ਨੂੰ, ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਅੱਜ ਤਾਂ ਤੂੰ ਕਹਿਣਾ ਵੀ ਮੈਨੂੰ ਰਾਤ ਨੂੰ ਵੀ ਪਤਾ ਲੱਗ ਗਿਆ, ਕੱਲ ਨੂੰ ਰਾਤ ਨੂੰ ਦੇਖਿਓ ਤੁਸੀਂ ਕੀ ਹੋਊਗਾ, ਕਿਤੇ ਭੱਜ ਨਾ ਜਾਣ। ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਨੂੰ ਭੱਜਣ ਦਾ ਸਮਾਂ ਨਹੀਂ ਮਿਲਣਾ। ਇਹਨਾਂ ਨੇ ਪਿੰਡਾਂ 'ਚ ਜਾਣਾ, ਉਹੀ ਲੋਕ ਨੇ ਜਿਨ੍ਹਾਂ ਦੀਆਂ ਤੁਸੀਂ ਟਰਾਲੀ ਚੋਰੀਆਂ ਕੀਤੀਆਂ ਨੇ, ਜਿਹੜੇ ਧੱਕੇ ਨਾਲ ਠਾਲੇ ਆ, ਜਿਨ੍ਹਾਂ ਦੇ ਡਾਂਗਾ ਮਾਰੀਆਂ, ਜਿਹੜੇ ਬੁੜਿਆਂ ਦੀਆਂ ਤੁਸੀਂ ਗੱਡੀਆਂ ਭਰ ਕੇ ਉਹਨਾਂ ਨੂੰ ਰਾਤ ਦੇ ਹਨੇਰੇ 'ਚ ਐ ਛੱਡ ਕੇ, ਜਿਹੜੇ ਵਿਚਾਰੇ ਅੱਧਾ ਕਿਲੋਮੀਟਰ ਵੀ ਨਹੀਂ ਤੁਰ ਸਕਦੇ, ਤੁਸੀਂ ਰਹਿਮ ਹੀ ਨਹੀਂ ਕੀਤਾ। ਲੋਕਾਂ ਨੇ ਵੀ ਰਹਿਮ ਨਹੀਂ ਕਰਨਾ, ਲੋਕਾਂ ਨੇ ਕਿਸੇ ਦਰਵਾਜ਼ੇ 'ਚ ਨਹੀਂ ਵੜਨ ਦੇਣਾ, ਤੁਹਾਨੂੰ ਭਾਲਿਆਂ ਨੂੰ ਰਾਹ ਨਹੀਂ ਤੇ ਆਉਣੇ। ਇਹ ਸਮਾਂ ਆਊਗਾ। ਇਹ ਪੰਜਾਬ ਦੇ ਲੋਕ ਜਵਾਬ ਦੇਣ ਜਾਣਦੇ ਆ ਤੇ ਦੇਣਗੇ। ਜਿਹੜਾ ਬਾਠ ਦੇ ਉੱਤੇ ਹਮਲਾ ਕੀਤਾ, ਇਹ ਖਤਰਨਾਕ ਹੈ ਪੰਜਾਬ ਲਈ। ਆਉਣ ਵਾਲੇ ਸਮੇਂ ਦੇ ਅੰਦਰ ਜੇ ਲੋਕ ਨਾ ਜਾਗੇ, ਲੋਕ ਆਏ ਐ, ਚਾਹੇ ਇਹਨਾਂ ਨੇ ਕਿਸਾਨੀ ਧਰਨਾ ਖਤਮ ਕੀਤਾ ਹੈ, ਇਹਨਾਂ ਨੇ ਪੁਲਿਸ ਦੀ ਦਹਿਸ਼ਤ ਪਾਈ ਹੈ ਵੀ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਣੇ। ਲੋਕ ਜੱਲਿਆਂ ਵਾਲੇ ਬਾਗ 'ਚ ਮਾਰ ਕੇ ਦੇਖਿਆ, ਲੋਕ ਬਾਹਰ ਨਿਕਲਿਆ, ਵੱਡੀ ਗਿਣਤੀ ਨਿਕਲਣਗੇ ਤੇ ਅੱਜ ਵੀ ਨਿਕਲੇ ਹੋਏ, ਅੱਜ ਸੜਕ ਤੇ ਬੈਠੇ ਆ ਪਟਿਆਲੇ ਦੇ ਅੰਦਰ।
ਦੇਖੋ, ਜੋ ਅੱਜ ਇੱਕ ਸੈਨਿਕ ਦੇ ਉੱਤੇ ਪੰਜਾਬ ਦੀ ਪੁਲਿਸ ਵੱਲੋਂ ਹਮਲਾ ਕੀਤਾ ਗਿਆ, ਅਸੀਂ ਉਹਦੀ ਘੋਰ ਨਿੰਦਾ ਕਰ ਦਿਆਂਗੇ। ਇੱਥੇ ਜੋ ਸਾਬਕ ਸੈਨਿਕਾਂ ਦਾ ਸਾਬਕਾ ਸੈਨਿਕਾਂ ਦਾ ਧਰਨਾ ਲਾਇਆ ਹੋਇਆ ਹੈਗਾ ਤੇ ਪੰਜਾਬ ਦੀ ਪੁਲਿਸ ਤੋਂ ਤੇ ਪੰਜਾਬ ਦੀ ਸਰਕਾਰ ਤੋਂ ਇਨਸਾਫ ਮੰਗਣ ਵਾਸਤੇ ਤਿੰਨ ਦਿਨਾਂ ਤੋਂ ਪਰਿਵਾਰ ਤੇ ਸਾਬਕਾ ਸੈਨਿਕ ਧਰਨੇ ਦੇ ਉੱਤੇ ਬੈਠੇ ਨੇ। ਸਾਡੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨੀ ਏਕਤਾ ਉਗਰਾਹਾਂ ਵੱਲੋਂ ਅਸੀਂ ਉਹਨਾਂ ਦੀ ਮਦਦ ਦੇ ਉੱਤੇ ਆਇਆਂਗੇ, ਕਿਉਂਕਿ ਇਹ ਇੱਕ ਬਹੁਤ ਵੱਡਾ ਮਤਲਬ ਦੁਖਾਂਤ ਵਾਪਰਿਆਗਾ। ਇੱਕ ਐਡੇ ਵੱਡੇ ਰੈਂਕ ਦੇ ਅਧਿਕਾਰੀ ਦੇ ਉੱਤੇ ਜੇ ਇਸ ਤਰੀਕੇ ਨਾਲ ਇੱਥੇ ਪੁਲਿਸ ਆਇਆ ਕੁੱਟਮਾਰ ਕਰਦੀ ਹੈ ਤਾਂ ਇੱਥੇ ਆਮ ਲੋਕਾਂ ਦਾ ਕੀ ਹਾਲ ਹੋਊਗਾ ਤੇ ਆਮ ਲੋਕਾਂ ਦੀ ਕੀ ਦੁਰਦਸ਼ਾ ਹੁੰਦੀ ਹੈ। ਉਹ ਇਹ ਨੰਗਾ ਚਿੱਟਾ ਨਾਚ ਇੱਥੇ ਪੁਲਿਸ ਨੇ ਜੋ ਕਰਿਆਗਾ, ਇਹਨਾਂ ਦੇ ਚਾਰ ਇੰਸਪੈਕਟਰਾਂ ਨੇ, ਉਹ ਬਹੁਤ ਘਿਆਉਣੀ ਤੇ ਬਹੁਤ ਮਾੜੀ ਹਰਕਤ ਹੋਈ ਆ। ਜੋ ਪੁਲਿਸ ਨੂੰ ਖੁੱਲਾਂ ਦਿੱਤੀਆਂ ਗਈਆਂ ਨੇ, ਐਨਕਾਊਂਟਰ ਰੋਜ਼ ਐਨਕਾਊਂਟਰ ਹੋ ਰਹੇ ਨੇਗੇ, ਉਹ ਕਿਸ ਤਰੀਕੇ ਨਾਲ ਕੀ ਅੱਜ ਇੰਨੇ ਚਿੱਟੇ ਵਾਲੇ ਆ ਗਏ? ਅੱਜ ਲੋਕਾਂ ਦੇ ਘਰ ਢਾਹੇ ਜਾ ਰਹੇ ਨੇ, ਕਿ ਉਹੀ ਘਰ ਢਾਉਣ ਵਾਲੇ ਦੋਸ਼ੀ ਨੇ ਨਸ਼ੇ ਦੇ? ਇੱਥੇ ਵੱਡੇ ਅਧਿਕਾਰੀ ਇਹਨਾਂ ਦਾ ਏਆਈਜੀ ਰਾਜਜੀਤ ਸਿੰਘ ਹੁੰਦਲ, ਉਹਦਾ ਘਰ ਕਿਉਂ ਨਹੀਂ ਢਾਹਿਆ ਅਜੇ ਤੱਕ? ਇੱਥੇ ਇੰਸਪੈਕਟਰ ਇੰਦਰਜੀਤ ਸਿੰਘ ਹੈਗਾ ਜੋ ਜੇਲ੍ਹ ਦੇ ਵਿੱਚ ਬੰਦ ਹੈ, ਚਿੱਟੇ ਦਾ ਸਮਗਲਰ ਆ ਵੱਡਾ, ਉਹਦੇ ਖੇਪ ਫੜੀ ਉਹਦੇ ਤੋਂ, ਉਹਦਾ ਕਿਉਂ ਨਹੀਂ ਘਰ ਢਾਹਿਆ ਜਾਂਦਾ? ਇੱਥੇ ਮਜੀਠੀਏ ਵਰਗਿਆਂ ਦੇ ਕਿਉਂ ਨਹੀਂ ਘਰ ਢਾਹੇ ਜਾਂਦੇ? ਇੱਥੇ ਹੋਰ ਕਿੰਨੇ ਚਿੱਟੇ ਦੇ ਵਪਾਰੀ ਨੇ ਜਿਨ੍ਹਾਂ ਦੇ ਕਿਉਂ ਨਹੀਂ ਘਰ ਢਾਹੇ ਜਾਂਦੇ? ਤੇ ਅੱਜ ਆਮ ਲੋਕਾਂ ਦੇ, ਉਹ ਠੀਕ ਆ ਦੋਸ਼ੀ ਨੇ, ਉਹਨਾਂ ਨੂੰ ਕਾਨੂੰਨ ਤੱਕ ਸਜ਼ਾ ਹੋਣੀ ਚਾਹੀਦੀ ਹੈ, ਬੇਸ਼ੱਕ ਫਾਂਸੀ ਟੰਗ ਦੇ ਇਸ ਤਰ੍ਹਾਂ ਕਾਨੂੰਨ, ਅਸੀਂ ਉਹ ਗੱਲ ਦੇ ਵਿੱਚ ਕਿੰਤੂ ਨਹੀਂ ਕਰਾਂਗੇ। ਪਰ ਜੇ ਇੱਕ ਬੰਦਾ, ਕਿਸੇ ਦਾ ਪਰਿਵਾਰ ਦਾ ਕੋਈ ਪੁੱਤ, ਕਿਸੇ ਦਾ ਧੀ ਪੁੱਤ ਕੋਈ ਬਾਗੀ ਹੋ ਗਿਆ ਪਰਿਵਾਰ ਤੋਂ, ਉਹ ਨਸ਼ੇ ਦੇ ਦਲਦਲ ਦੇ ਵਿੱਚ ਵੜ ਗਿਆ, ਉਹ ਕੋਈ ਮਾੜੇ ਕੰਮ ਕਰਦਾ, ਕਿ ਸਾਰਾ ਘਰ ਢਾਹ ਕੇ ਸਾਰੇ ਪਰਿਵਾਰ ਨੂੰ ਸੜਕ ਤੇ ਬਿਠਾ ਦਿਓ? ਇਹ ਕਿਹੜਾ ਕਾਨੂੰਨ ਕਹਿੰਦਾ ਹੈ? ਇਹ ਕਿਹੜੇ ਕਾਨੂੰਨ ਦੀ ਕਿਤਾਬ ਕਹਿੰਦੀ ਹੈ? ਇਸ ਕਰਕੇ ਇਹ ਜਿਹੜਾ ਧੱਕੇਸ਼ਾਹੀ ਇੱਥੇ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਜਿਵੇਂ ਗੁੰਡਾਗਰਦੀ ਦੇ ਨਾਲ ਉਹ ਦੋ ਮੋਰਚੇ ਸੰਭੂ ਤੇ ਖਨੌਰੀ ਤੋਂ ਚੁਕਾਏ ਨੇ, ਇਹ ਬੜਾ ਮਤਲਬ ਮਾੜਾ ਵਰਤਾਰਾ ਪੰਜਾਬ ਦੇ ਲੋਕਾਂ ਵਾਸਤੇ ਵਾਪਰ ਰਿਹਾ। ਇਸ ਕਰਕੇ ਅਸੀਂ ਤਮਾਮ ਸ਼ਹਿਰੀ ਲੋਕਾਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਇੱਥੇ ਇਹ ਕਿਹਾ ਗਿਆ ਵੀ ਵਪਾਰੀਆਂ ਦਾ ਵਪਾਰ ਖਤਮ ਹੋ ਗਿਆ ਸੀਗਾ ਜੀ, ਇਹ ਵਪਾਰੀਆਂ ਦਾ ਵਪਾਰ ਖਤਮ ਨਹੀਂ ਹੋਇਆ, ਵਪਾਰੀਆਂ ਦਾ ਵਪਾਰ ਖਤਮ ਹੋਣਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ। ਇੱਥੇ ਐਮਾਜ਼ਨ ਕੰਪਨੀ ਕਿਸ ਤਰੀਕੇ ਨਾਲ ਹੋਮ ਡਿਲੀਵਰੀ ਲੈ ਕੇ ਆ ਰਹੀ ਹੈਗੀ, ਉਹਦਾ ਇੱਕ ਦਿਨ ਦਾ ਮੁਨਾਫਾ ਜਿਹੜਾ ਸੋਲਾਂ ਸੌ ਚੌਵੀ ਕਰੋੜ ਰੁਪਏ ਦਾ ਇੱਕ ਦਿਨ ਦਾ ਮੁਨਾਫਾ ਹੈ ਐਮਾਜ਼ਨ ਕੰਪਨੀ ਦਾ। ਇਹ ਵਪਾਰੀਆਂ ਦੇ ਕਿਸੇ ਦੇ ਪੈਰ ਨਹੀਂ ਲੱਗਣ ਦੇਣੇ ਉਹਨੇ, ਆਹ ਸਾਰੇ ਵਪਾਰੀਆਂ ਨੂੰ ਨਿਗਲ ਜੂ ਉਹ ਨਿਗਲ। ਇਸ ਕਰਕੇ ਇੱਥੇ ਕਿਸ ਤਰੀਕੇ ਨਾਲ ਇੱਥੇ ਬਾਲ ਮਾਲਟਾ ਕੰਪਨੀ ਕਿਵੇਂ ਪੈਰ ਜਮਾ ਰਹੀ ਹੈ। ਇੱਥੇ ਡੀ ਮਾਲ ਡੀ ਮਾਲ ਮਾਲ ਹੈਗਾ ਜਿਹੜਾ, ਉਹਦੀ ਇੱਕ ਦਿਨ ਦੀ ਆਮਦਨ ਨੌ ਲੱਖ ਨੱਬੇ ਕਰੋੜ ਰੁਪਈਆ ਉਹਦੀ ਇੱਕ ਦਿਨ ਦੀ ਆਮਦਨ ਹੈ। ਇਸ ਤਰੀਕੇ ਨਾਲ ਇੱਥੇ ਵੱਡੀਆਂ ਕੰਪਨੀਆਂ ਨੇ ਨਿਕਲਣਾ। ਇਹ ਸ਼ਹਿਰੀ ਲੋਕਾਂ ਨੂੰ ਲੱਗਦਾ ਵੀ ਯਾਰ ਤੁਸੀਂ ਸੜਕਾਂ ਰੋਕ ਲੈਂਦੇ ਹੋਗੇ, ਵੀ ਤੁਸੀਂ ਬਾਈ ਇੱਥੇ ਆ ਕੇ ਧਰਨੇ ਤੇ ਬਹਿ ਗਏ।
ਤੁਸੀਂ ਤਰੱਕੀ ਚਾਹੁੰਦੇ ਨਹੀਂ punjab ਦੀ ਵੀ ਤਰੱਕੀ ਹੋਵੇ? ਜਿਹੜੇ ਮਾਲ ਬਣ ਰਹੇ ਨੇ ਉੱਥੇ, ਜਿਹੜੇ ਲੱਗੇ ਹੋਏ ਨੇ ਉੱਥੇ ਰੁਜ਼ਗਾਰ ਹੀ ਤੇ ਮਿਲ ਰਿਹਾ ਲੋਕਾਂ ਨੂੰ।
ਉਹ ਬਿਲਕੁਲ ਤਰੱਕੀ ਨਹੀਂ, ਲੋਕਾਂ ਦੀ ਤਰੱਕੀ ਨਹੀਂ ਹੈਗੀ, ਉਹ ਵੱਡਿਆਂ ਦੀ ਤਰੱਕੀ ਹੈਗੀ, ਉਹ ਕਾਰਪੋਰੇਟ ਦੀ ਤਰੱਕੀ ਹੈਗੀ। ਕਿਉਂਕਿ ਇਹ ਮਾਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਆ ਜਿਹੜਾ ਵੱਡਾ ਰੋਡ ਨਿਕਲਿਆ, ਹਰ ਸੋਲਾਂ ਕਿਲੋਮੀਟਰ ਪਿੱਛੇ ਮਾਲ ਬਣੇਗਾ। ਇੱਥੇ ਕਿਸੇ ਆਮ ਕੋਈ ਦੁਕਾਨ ਨਹੀਂ ਲਾ ਸਕਦਾ। ਤੁਸੀਂ ਉੱਥੇ ਜਾ ਕੇ ਫਰੂਟ ਦੀ ਰੇਹੜੀ ਲਾ ਕੇ ਕਹੋ ਵੀ ਮੈਂ ਚਾਰ ਕੇਲੇ ਵੇਚ ਕੇ ਇੱਥੇ ਟਾਈਮ ਪਾਸ ਕਰ ਲੂੰਗਾ, ਉੱਥੇ ਕੋਈ ਚਾਹ ਦੀ ਦੁਕਾਨ ਖੋਲ ਲੂੰਗਾ, ਉੱਥੇ ਕੋਈ ਢਾਬਾ ਪਾ ਲੂੰਗਾ, ਕੋਈ ਜ਼ਮੀਨ ਆ ਕਹੇ ਨਹੀਂ ਕਰ ਸਕਦੇ ਤੁਸੀਂ। ਇਹ ਭੁਲੇਖਾ, ਇਹ ਤਰੱਕੀ ਨਹੀਂ, ਇਹ ਵਿਨਾਸ਼ ਹੈ ਤਰੱਕੀ ਦੇ ਪਿੱਛੇ। ਇਸ ਕਰਕੇ ਸਾਡੇ ਲੋਕਾਂ 'ਚ ਭੁਲੇਖਾ ਪਾਲਿਆ ਗਿਆ ਵੀ ਇਹ ਤਰੱਕੀ ਹੋ ਰਹੀ ਹੈ। ਇਹ ਰੋਡਾਂ ਦੇ ਉੱਤੇ ਲਿਖ ਕੇ ਲਾਤਾ ਵੀ ਕਿਸੇ ਦਾ ਟਰੈਕਟਰ ਨਹੀਂ ਚੜੂਗਾ, ਮੋਟਰਸਾਈਕਲ ਨਹੀਂ ਚੜੂਗਾ, ਸਾਈਕਲ ਨਹੀਂ ਚੜੂਗਾ। ਇਹ ਕਾਹਦੇ ਵਾਸਤੇ ਰੋਡ ਬਣੇ ਨੇ? ਜ਼ਮੀਨਾਂ ਸਾਡੀਆਂ, ਸਾਡੀਆਂ ਜ਼ਮੀਨਾਂ ਖੋਹ ਕੇ ਮਤਲਬ ਤੁਸੀਂ ਸਾਨੂੰ ਉੱਥੋਂ ਬੰਦੀ ਲਾ ਰਹੇ ਹੋਗੇ। ਇਸ ਕਰਕੇ ਆਹ ਜਿਹੜੇ ਛੋਟੇ ਦੁਕਾਨਦਾਰ ਨੇ, ਇਹ ਕਹਿੰਦੇ ਤੁਸੀਂ ਕਹਿੰਦੇ ਉਹ ਵੀ ਮੁਨਾਫਾ ਉਹ ਦਿੰਦੇ ਨੇ, ਰੁਜ਼ਗਾਰ ਦਿੰਦੇ ਨੇ। ਉਹ ਰੁਜ਼ਗਾਰ ਪੁੱਛੋ ਤਾਂ ਸਹੀ ਕਿਵੇਂ ਬੰਨੂਆ ਮਤਲਬ ਬੰਨੂਆ ਬਣਾਇਆ ਯਾਰ। ਸਾਡੇ ਦੇਸ਼ ਦਾ ਸਰਮਾਇਆ ਲੁੱਟ ਕੇ ਉਹ ਬਾਹਰਲੇ ਮੁਲਕਾਂ ਜਾ ਰਿਹਾ ਹੈਗਾ। ਉਹ ਵੱਡੀਆਂ ਧੜਾ ਧੜਵੈਲ ਕੰਪਨੀਆਂ ਆ ਕੇ ਸਾਡੇ ਦੇਸ਼ ਦਾ ਸਰਮਾਇਆ ਲੁੱਟ ਕੇ ਉਹ ਬਾਹਰਲੇ ਮੁਲਕਾਂ ਜਾ ਰਿਹਾ ਹੈਗਾ। ਅਸੀਂ ਕਹਿੰਦੇ ਆ ਵੀ ਇੱਥੇ ਜਿਹੜਾ ਮਤਲਬ ਇਹ ਦੇਸ਼ ਦੀ ਡਿਵੈਲਪਮੈਂਟ, ਸਾਨੂੰ ਐ ਨਹੀਂ ਕਹਿੰਦੇ ਅਸੀਂ ਦੇਸ਼ ਦੀ ਡਿਵੈਲਪਮੈਂਟ ਨਹੀਂ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ। ਕਿਉਂ ਸਰਕਾਰ ਮਰ ਗਈ, ਸਰਕਾਰੀ ਅਦਾਰੇ ਮਰ ਗਏ, ਇਹਨੂੰ ਐਮਐਲਏ ਸਰਕਾਰੀ ਚਾਹੀਦਾ, ਉਹਦੀ ਤਨਖਾਹ ਚਾਹੀਦੀ ਹੈ ਤੇ ਨੌਕਰੀਆਂ ਵਾਸਤੇ ਪ੍ਰਾਈਵੇਟ। ਕੀ ਮੌਲ ਵਾਲੇ ਨੌਕਰੀ ਦੇਣਗੇ? ਤੁਹਾਡਾ ਬਿਜਲੀ ਮਹਿਕਮਾ ਸਾਰਾ ਖਤਮ ਕਰਤਾ, ਤੁਹਾਡੀ ਪੁਲਿਸ ਦੀ ਫੌਜ ਦੀ ਨੌਕਰੀ ਚਾਰ ਸਾਲਾਂ ਤੇ ਕਰਤੀ, ਤੇ ਤੁਹਾਡੀਆਂ ਹੋਰ ਕਿੰਨੀਆਂ ਨੌਕਰੀਆਂ ਇੱਥੇ ਜਿਹੜੀਆਂ ਬਿਲਕੁਲ ਮਹਿਕਮੇ ਖਤਮ ਕਰਤੇ। ਉਹ ਉਹ ਰੁਜ਼ਗਾਰ ਜਿਹੜਾ ਇਹ ਕਹਿੰਦੇ ਹੋ, ਤੁਹਾਨੂੰ ਐ ਲੱਗਦਾਗਾ ਵੀ ਇੱਥੇ ਮਤਲਬ ਵੀ ਤੁਸੀਂ ਡਿਵੈਲਪਮੈਂਟ ਨਹੀਂ ਚਾਹੁੰਦੇ। ਅਸੀਂ ਡਿਵੈਲਪਮੈਂਟ ਚਾਹੁੰਦੇ ਆ। ਅਸੀਂ ਕਹਿੰਦੇ ਸਾਰਾ ਕੰਮ ਸਰਕਾਰ ਦੇ ਹੱਥਾਂ 'ਚ ਹੋਣਾ ਚਾਹੀਦਾ ਤਾਂ ਕਿ ਉਹ ਸਰਕਾਰ ਨੂੰ ਜੋ ਸਹਾਇਤਾ ਸਾਰੀ ਸਰਕਾਰ ਦੇ ਥਰੂ ਲੋਕਾਂ ਨੂੰ ਮਿਲੇ। ਇਸ ਕਰਕੇ ਇਹ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਲੋਕਾਂ ਨਾਲ ਧੋਖਾ ਹੋਇਆ, ਲੋਕਾਂ ਨਾਲ ਫਰਾਡ ਹੋ ਰਿਹਾਗਾ।
ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਜਿਹੜੇ punjab ਆਪਣਾ ਧਰਨਿਆਂ ਦਾ ਦੇਸ਼ ਬਣਾਤਾ, ਧਰਨਿਆਂ ਦਾ ਸੂਬਾ ਬਣਾਤਾ, ਵੀ ਇੱਥੇ ਕੋਈ ਬਾਹਰੋਂ ਇੰਡਸਟਰੀ ਲਾਉਣ ਨੂੰ ਤਿਆਰ ਨਹੀਂ ਹੈਗਾ, ਵੀ ਧਰਨੇ ਲੱਗ ਰਹੇ ਨੇ। ਜਦੋਂ ਦੇਖੀਏ ਸੜਕ ਤੇ ਧਰਨੇ ਕਿਸਾਨ ਬਹਿ ਜਾਂਦੇ ਨੇ, ਛੋਟੀ ਜਿਹੀ ਗੱਲ ਹੋਵੇ ਕਿਸਾਨ ਬਹਿ ਜਾਂਦੇ ਨੇ, ਸੱਸ ਨੂੰ ਤਾਂ ਰੌਲਾ ਹੋਵੇ ਕਿਸਾਨ ਬਹਿ ਜਾਂਦੇ ਨੇ।
ਕੀ ਕਰਨ ਲੋਕ? ਆਹ ਇੱਕ ਫੌਜ ਦਾ ਕਰਨਲ ਕੁੱਟਤਾ, ਇਹਦੇ ਵਾਸਤੇ ਲੋਕਾਂ ਨੂੰ ਧਰਨਾ ਲਾਉਣਾ ਪੈ ਗਿਆ। ਇੱਥੇ ਦਾ ਜਿਹੜਾ ਪ੍ਰਸ਼ਾਸਨ ਮਰਿਆ ਹੋਇਆ, ਇੱਥੇ ਦਾ ਐਸਐਸਪੀ ਉਹ ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਇੱਕ ਫੌਜ ਦੇ ਕਰਨਲ ਦਾ ਕੀ ਰੈਂਕ ਹੁੰਦਾ ਹੈਗਾ।
ਇੱਕ ਫ- ਜੇ ਫੌਜ ਦਾ ਕਰਨਲ ਕੁੱਟਿਆ ਗਿਆ ਤਾਂ ਇੱਕ ਆਮ ਬੰਦੇ ਦਾ ਕੀ ਮਤਲਬ ਇੱਥੇ ਬਣੂਗਾ?
ਪੁਲਿਸ ਵਾਲੇ ਤਾਂ ਇਹ ਵੀ ਕਹਿੰਦੇ ਨੇ, ਮੁਲਾਜ਼ਮ ਉੱਥੇ ਢਾਬੇ ਤੇ ਆਉਂਦੇ ਨੇ, ਕਹਿੰਦੇ ਅਸੀਂ I card ਦਿਖਾਉਂਦਾ, ਉਹ ਕਹਿੰਦੇ ਤੂੰ ਕਰਨਲ ਹੋਏਗਾ ਬਾਅਦ ਦੀ ਗੱਲ ਆ, ਅਸੀਂ ਐਨਕਾਊਂਟਰ ਕਰਕੇ ਤੇਰਾ ਵੀ ਕਰਾਂਗੇ। ਇਹ ਐਡੀ ਗੱਲ ਕਹਿ ਸਕਦੀ ਹੈ ਮੁਲਾਜ਼ਮ?
ਦੇਖੋ ਦੇਖੋ, ਇਹੀ ਤਾਂ ਇਹੀ ਤਾਂ ਗੱਲ ਹੈ ਨਾ, ਇਹੀ ਤਾਂ ਚਿੰਤਾ ਦਾ ਵਿਸ਼ਾ ਹੈ ਵੀ ਪੁਲਿਸ ਦੇ ਅਫਸਰਾਂ ਨੂੰ ਇੰਨਾ ਬੋਲਣ ਦਾ ਅਧਿਕਾਰ ਕਿਹਨੇ ਦਿੱਤਾ? ਇੱਕ ਛੋਟਾ ਰੈਂਕ ਦਾ ਅਧਿਕਾਰੀ ਆ, ਮਤਲਬ ਇੰਸਪੈਕਟਰ ਕਿੱਡਾ ਕੁ ਰੈਂਕ ਹੈਗਾ? ਇੰਸਪੈਕਟਰ ਕੁਝ ਵੀ ਰੈਂਕ ਨਹੀਂਗਾ, ਫੌਜ ਦਾ ਇੱਕ ਜੇਸੀ ਹੋਗਾ, ਸੂਬੇਦਾਰ ਦੇ ਰੈਂਕ ਦੇ ਬਰਾਬਰ ਹੈਗਾ, ਤੇ ਕਰਨਲ ਰੈਂਕ ਸਾਡਾ ਇੱਕ ਐਸਐਸਪੀ ਦੇ ਰੈਂਕ ਤੋਂ ਉੱਪਰ ਹੈ। ਇਸ ਕਰਕੇ ਐਡੇ ਵੱਡੇ ਰੈਂਕ ਦੇ ਅਧਿਕਾਰੀ ਦਾ I card ਖੋਹ ਲੈਣਾ, I card ਖੋਹ ਕੇ ਦੂਜੇ ਦਿਨ ਜਦੋਂ ਸਵੇਰੇ ਉਹਦੇ ਪਰਿਵਾਰ ਗੱਲ ਕਰਦਾਗਾ ਵੀ ਮੇਰਾ I card ਖੋਹ ਲਿਆ ਜੀ, ਤਾਂ ਮਤਲਬ ਫੇਰ ਐਸਐਸਪੀ ਨੇ ਵੀ ਉਹਦੇ ਤੇ ਕਿੰਨੀ ਚਿਰ ਬਾਅਦ ਉਹਤੇ ਕੋਈ ਕਾਰਵਾਈ ਕਰਨੀ, ਤੇ ਉਹਦੇ ਦੂਜੀ ਗੱਲ ਉਹਦੇ ਮਤਲਬ ਪਰਚਾ ਨਾ ਕੱਟਣਾ। ਐਫ ਆਈ ਆਰ ਕਿਉਂ ਨਹੀਂ ਕੱਟੀ ਗਈ ਉਸੇ ਟਾਈਮ? ਉਸੇ ਟਾਈਮ ਜਦੋਂ ਦਾਖਲ ਹੋ ਗਿਆ ਪਰਿਵਾਰ, ਉਹਨਾਂ ਦੇ ਬਿਆਨਾਂ ਤੇ ਐਫ ਆਈ ਆਰ ਕੱਟ ਦਿੰਦੇ, ਜੇ ਇੱਥੇ ਦੀ ਪੁਲਿਸ ਦੀ ਮਨਸਾ ਸਹੀ ਹੁੰਦੀ, ਜੇ ਇੱਥੇ ਦੀ ਫ- ਸਰਕਾਰ ਦੀ ਮਨਸਾ ਸਹੀ ਹੁੰਦੀ। ਇਸ ਕਰਕੇ ਇਹ ਬੜਾ ਚਿੰਤਾ ਦਾ ਵਿਸ਼ਾ, ਇਹ ਇਹ ਬੜਾ ਗੰਭੀਰ ਵਿਸ਼ਾ। ਇਹ ਲੋਕਾਂ ਨੂੰ ਡਿਵੈਲਪਮੈਂਟ ਦੇ ਨਾਂ ਤੇ ਵੀ ਇਹ ਧਰਨੇ ਲਾਉਂਦੇ ਨੇ, ਲੋਕ ਕਰਨ ਕੀ, ਹੱਲ ਹੀ ਨਹੀਂ ਹੈਗਾ ਕੋਈ। ਲੋਕ ਸੜਕਾਂ ਵਾਸਤੇ, ਕਾਹਦੇ ਵਾਸਤੇ ਲੋਕ ਸੜਕਾਂ ਤੇ ਬੈਠੇ ਸੀਗੇ? ਉਹ ਲੋਕਾਂ ਨੇ ਸੜਕ ਰੋਕੀ ਹੋਈ ਸੀਗੀ। ਜਿਹੜੀ ਸ਼ੰਭੂ ਵਾਲੀ ਬਾਰਡਰ ਸੜਕ ਆ, ਖਨੌਰੀ ਵਾਲੀ ਸੜਕ ਆ, ਉਹ ਲੋਕਾਂ ਨੇ ਸੜਕ ਰੋਕੀ ਸੀ। ਉਹ ਸਰਕਾਰ ਨੇ ਕੰਧਾਂ ਕੱਢੀਆਂ ਨੇ, ਸਰਕਾਰ ਨੇ ਕੰਧਾਂ ਢਾਈਆਂ ਨੇ, ਲੋਕਾਂ ਦੀਆਂ ਕੁੱਲੀਆਂ ਸੀਗੀਆਂ, ਉਹ ਕੁੱਲੀਆਂ ਉਹਨਾਂ ਨੇ ਜੇਸੀਬੀ ਨਾਲ ਢਾਈਆਂ ਨੇ, ਬੁਲਡੋਜ਼ਰਾਂ ਨਾਲ ਢਾਈਆਂ ਨੇ। ਇਸ ਕਰਕੇ ਇਹ ਚਿੰਤਾ ਦਾ ਵਿਸ਼ਾ, ਇਹ ਸਾਡੇ ਲੋਕਾਂ ਨੂੰ ਤੇ ਸਾਡੇ ਪੱਤਰਕਾਰ ਸਾਥੀਆਂ ਨੂੰ ਬੜੀ ਸੰਜੀਦਗੀ ਨਾਲ ਗੱਲ ਕਰਨੀ ਚਾਹੀਦੀ ਹੈ, ਸਵਾਲ ਪੁੱਛਣੇ ਚਾਹੀਦੇ ਨੇ। ਇਸ ਕਰਕੇ ਇਹਨਾਂ ਦੇ ਇਹ ਜਿਹੜਾ ਚ- ਨੰਗਾ ਚਿੱਟਾ ਇੱਥੇ ਮਤਲਬ ਪੁਲਿਸ ਦਾ ਰਾਜ ਹੋ ਰਿਹਾ, ਇਹਨੂੰ ਰੋਕਿਆ ਜਾਣਾ ਚਾਹੀਦਾ। ਇਹ ਸਰਕਾਰ ਇਹ ਤੇ ਗੰਭੀਰ ਹੋਣੀ ਚਾਹੀਦੀ ਹੈ।
ਬਹੁਤ ਧੰਨਵਾਦ ਜੀ। ਤੇ ਅਸੀਂ ਗੱਲਬਾਤ ਕੀਤੀ ਹੈ ਉਗਰਾਹਾਂ ਜਥੇਬੰਦੀ ਦੇ ਆਗੂਆਂ ਨਾਲ, ਜਿਹੜੇ ਕਹਿੰਦੇ ਨੇ ਵੀ ਜਿਹੜਾ ਇਹ ਧਰਨੇ ਦਾ ਹੱਲ ਹੋਣਾ ਚਾਹੀਦਾ ਹੈ, ਜੋ ਧਰਨਾ ਲੱਗਿਆ ਹੋਇਆ ਕਰਨਲ ਬਾਠ ਦੇ ਹੱਕ ਦੇ ਵਿੱਚ, ਜਿਹੜੀਆਂ ਮੰਗਾਂ ਨੇ ਜਾਇਜ਼ ਮੰਗਾਂ ਨੇ ਵੀ ਐਸਐਸਪੀ ਨਾਨਕ ਦੀ ਜਿਹੜਾ ਤਬਾਦਲਾ ਹੋਣਾ ਚਾਹੀਦਾ ਤੇ ਬਾਕੀ ਮੁਲਾਜ਼ਮਾਂ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ ਨੇ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।